ਆਦਮੀ ਪਾਰਟੀ ਚਲ ਗਏ ਨੇ, ਅੱਜ ਵੱਡੇ ਇਲਜ਼ਾਮ ਲਗਾਏ ਨੇ, ਐਸਜੀਪੀਸੀ ਮੁਲਾਜ਼ਮਾਂ ਦੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਅਫੀਮ ਖਾਂਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਕੀ ਕਹਿਣਾ ਤੁਹਾਡਾ ਇਸ ਦੇ ਬਾਰੇ?
ਚਲੋ ਮੇਰਾ ਵੀਰ, ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚੱਸ ਹੈ। ਦੇਖੋ, ਕੋਈ ਸਾਡੇ ਨਾਲ ਰਿਹਾ, ਅਸੀਂ ਉਹਦੀ ਅਰਦਾਸ ਕਰਦੇ ਆ।
ਸੈਟਬੈਕ ਹੈ ਪਾਰਟੀ ਲਈ ਤਲਬੀਰ ਗਿੱਲ ਦੇ ਜਾਣ ਦਾ ਲੱਗਦਾ ਕੋਈ?
ਇਹ ਗੁਰੂ ਰਾਮਦਾਸ ਦੀ ਨਗਰੀ, ਗੁਰੂ ਸਾਹਿਬ ਨੇ ਚੰਗਾ ਸੋਚਣਾ ਨਾ ਉਹੀ ਕਰਨਾ ਤਾਂ ਤੇਰੇ ਵਾਸਤੇ ਕੁਝ ਕੀਤਾ, ਕਿਉਂਕਿ ਆਪਾਂ ਤਾਂ ਕਰਨ ਵਾਲੇ ਬੰਦੇ ਆ। ਆਪਾਂ ਗੁਰੂ ਸਾਹਿਬ ਦੀ ਇਸ ਨਗਰੀ ਦਾ ਬਹੁਤ ਦਿਲੋਂ ਕੰਮ ਕੀਤਾ, ਇੱਥੋਂ ਦੀ ਡਿਵੈਲਪਮੈਂਟ, ਇੱਥੋਂ ਦੀ ਸਾਫ਼ ਸਫਾਈ, ਇੱਥੋਂ ਦੇ ਵਿਕਾਸ। ਉਸ ਤੋਂ ਬਾਅਦ ਫਿਰ ਉਹ ਦੋਵਾਂ ਨੂੰ ਹੋਰ ਮੌਕੇ ਮਿਲੇ, ਪਰ ਉਹ ਫੇਲ ਹੋਏ ਆ। ਝਾੜੂ ਨੂੰ ਵੀ ਮਿਲਿਆ, ਪੰਜੇ ਨੂੰ ਫੇਲ ਹੋਇਆ ਸਾਡੇ ਸਾਹਮਣੇ। ਤੇ ਜੇ ਇਹਨੇ ਬਾਂਹ ਫੜ ਕੇ ਪਿਆ, ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਨੇ ਦੋ ਪਾਰਟੀਆਂ ਬਾਅਦ ਚ ਫੇਰ ਕੀਤੀਆਂ ਤੇ ਸਾਨੂੰ ਪਾਸ ਕਿ ਮੈਨੂੰ ਉਹਨਾਂ ਤੇ ਵਿਸ਼ਵਾਸ। ਬਾਕੀ 19.5 ਲੋਕ ਹੈ ਦਾ ਇਲੈਕਸ਼ਨ ਨਹੀਂ ਲੜ ਸਕਦਾ। ਇਹਦੇ ਪਰਮਾਤਮਾ ਸਾਡਾ ਫਰਜ਼ ਦੇ ਪਏ ਆ। ਬਿਕਰਮ ਭਾਜੀ ਬੈਠੇ ਆ, ਸਾਰੇ ਬੈਠੇ ਆ, ਮੈਂਬਰ, ਕੌਂਸਲਰ, ਅਹੁਦੇਦਾਰ ਸਾਊਥ ਦੇ ਹੋਰ ਜ਼ਿਆਦਾ ਜੁੜਨਾ ਬੈਠਾ। ਸਭ ਨੇ ਤੁਸੀਂ ਸੁਣਿਆ ਵੀ ਅੱਗੇ ਨਾਲੋਂ ਵੱਧ ਜ਼ੋਰ ਨਾਲ, ਅੱਗੇ ਨਾਲੋਂ ਵੱਧ ਜ਼ੋਰ ਨਾਲ ਵੀ ਸਾਡੀ ਪਾਰਟੀ ਕੋਈ 1% ਵੀ ਸਾਨੂੰ ਵਾਧਾ ਘੱਟ ਨਾ ਹੋਵੇ। ਤੇ ਜਿਸ ਬੇੜੀ 'ਚ ਸਾਡਾ ਭਰਾ ਜਾ ਕੇ ਬੈਠਾ, ਇਹ ਡੁੱਬਦੀ ਪਈ ਹੈ। ਜਿਸ ਤਰ੍ਹਾਂ ਇਹਨਾਂ ਨੇ ਸ਼ੁਭ ਕਾਮਨਾ ਦਿੱਤੀਆਂ ਭਾਜੀ ਨੇ, ਮਜੀਠੀਆ ਸਾਹਿਬ ਨੇ, ਉਸ ਤਰ੍ਹਾਂ ਮੈਂ ਵੀ ਉਹਨਾਂ ਨੂੰ ਸ਼ੁਭ ਦੇਣਾ। ਬਾਕੀ ਪੇਸ਼ੈਂਸ ਜਿਹੜੀ ਆ ਤੇ ਜ਼ਰੂਰੀ ਆ। ਇਹ ਤੇ ਮਾਂ ਪਾਰਟੀ ਤੇ ਇੱਥੇ ਤੇ ਸਮਝ ਲਓ ਵੀ ਜਿੱਦ ਮੰਨੀ ਵੀ ਜਾਂਦੀ ਸੀ। ਮਤਰਈ ਮਾਂ ਆ ਜੇ ਨਾ ਸੈਕੰਡ, ਉੱਥੇ ਜਿੰਨਾ ਨਹੀਂ ਜਾਂਦੀਆਂ, ਉੱਥੇ ਜਿੰਨਾ ਕੁ ਯੂਜ਼ ਕਰ ਲੈਣ, ਉਸ ਤੋਂ ਬਾਅਦ ਕਿਸੇ ਪੁੱਛ।
ਸੁਖਬੀਰ ਜੀ ਕਦੋਂ ਆ ਰਹੇ ਕੰਪੇਨ ਲਈ?
7 ਤਰੀਕ ਨੂੰ ਆ ਰਹੇ ਸੁਖਬੀਰ ਜੀ। 7 ਤਰੀਕ ਨੂੰ ਅਸੀਂ ਤਕਰੀਬਨ ਪ੍ਰੋਗਰਾਮ ਰੱਖਿਆ, ਇੱਕ ਐਡੀਸ਼ਨ ਕਰਾਂਗੇ ਇੱਕ ਪ੍ਰੋਗਰਾਮ ਦੀ, ਤੇ ਉਹਨਾਂ 'ਚ ਮਜੀਠੀਆ ਤੇ ਅਸੀਂ ਸਾਰੇ ਲੱਗੇ ਆ ਤੇ ਸਭ ਸਾਹਿਬ ਆ, ਬਾਬਾ ਜੀ ਮਾਨਪੁਰਾ ਵਾ, ਸਰਜੀਤ ਸਾਹਿਬ ਨੇ ਆ, ਬਾਕੀ ਸਾਰੇ ਸਾਥੀ ਆ, ਨਰਿੰਦਰ ਬਹਿਲ ਦੇ ਉਹ ਵੀ, ਤੇ ਸਭ ਜ਼ੋਰ ਨਾਲ ਲੱਗੇ ਆ। ਉਹ ਤੋਂ ਵੱਧ ਲੋਕ ਜਿਹੜਾ ਵਾ ਨਾ ਐਰਕੀ ਡਿਸਾਈਡ ਜੋ ਕਰ ਰਹੇ ਆ, ਜੋ ਲੋਕੀ ਡਿਸਾਈਡ ਕਰਦੇ ਪਏ ਤੁਹਾਡੇ ਸਾਹਮਣੇ ਵੀ ਉਹਨਾਂ ਨੇ ਸਾਰੀਆਂ ਪਾਰਟੀਆਂ ਵੇਖੀਆਂ। ਪਾਰਟੀ ਦੀ ਵੀ ਜੇ ਤੇ ਸ਼੍ਰੋਮਣੀ ਅਕਾਲੀ ਦਲ 10 ਸਾਲ ਕੰਮ ਕੀਤਾ ਨਾ ਕਿ ਪਹਿਲਾਂ ਬਾਅਦ ਚ ਕੀਤਾ। ਅਸੀਂ ਤਾਂ ਕੰਮ ਕੀਤਾ ਉਹ ਤੁਹਾਡੇ ਸਾਹਮਣੇ ਆ ਵੀ ਡਿਵੈਲਪਮੈਂਟ ਕੀਤੀ ਜਿਹੜੀ ਨਾ ਕਿ ਪਹਿਲਾਂ ਕੀਤਾ। ਇਸ ਕਰਕੇ ਲੋਕੀ ਪਾਰਟੀ ਦੇ ਨਾਲ ਕੈਂਡੀਡੇਟ ਦੇਖਦੇ ਪਏ ਆ, ਕਿਹੜਾ ਕੈਂਡੀਡੇਟ ਜਿਹੜਾ ਸਾਡੀਆਂ ਇੱਛਾਵਾਂ ਦੇ ਖਰਾ ਉਤਰੇ, ਕਿੰਨੇ ਪ੍ਰੂਵ ਕੀਤਾ, ਕਿਹੜਾ ਲੋਕਾਂ ਨੇ, ਕਿਹੜਾ ਮੰਤਰੀ ਹੁੰਦਿਆਂ ਵੀ ਸਾਈਕਲ ਤੇ ਤੁਰਿਆ ਫਿਰਦਾ, ਲੋਕਾਂ ਦੀਆਂ ਬੈਲਾਂ ਵਜਾਉਂਦਾ ਰਿਹਾ ਕੰਮ ਤੇ ਉਹ ਜਜ਼ਬਾ ਉਹ ਜਿੰਨੇ ਆ।
ਮੈਂ ਇਹ ਕਹਿ ਸਕਦਾ ਕਿ ਸਾਡੇ ਸੁਪਨੇ ਅਧੂਰੇ ਆ। ਅਸੀਂ IT city ਬਣਾਉਣਾ, ਅਸੀਂ ਇਹਨੂੰ ਮੈਡੀਕਲ ਲੈ ਕੇ ਆਉਣਾ, ਤਿੰਨ ਵੱਡੇ ਹਸਪੀਟਲ ਲਿਆ ਰਹੇ ਸੀ, ਅਸੀਂ ਕ੍ਰਿਕਟ ਗਰਾਊਂਡ ਬਣਾ ਰਹੇ ਸੀ। IPL ਅਗਲੀ ਜਿਹੜੀ ਪਿਛਲੀ ਟੈਨਿਓਰ ਲੰਘੀ ਹੈ 17 ਤੋਂ 22 ਤੱਕ ਅਸੀਂ ਇਹ ਕੰਮ ਕਰ ਰਹੇ ਸੀ। 12 ਏਕੜ ਰੱਖੀ ਸੀ ਸੁਖਬੀਰ ਜੀ ਨੇ ਇੱਥੇ, ਜਿਹੜੀ ਗੁਮਟਾਲਾ ਜੇਲ੍ਹ ਸ਼ਿਫਟ, ਉੱਥੇ ਟ੍ਰੇਡ ਵਾਸਤੇ ਅਸੀਂ ਕਨਵੈਨਸ਼ਨ ਬਣਾਉਣਾ ਸੀ। ਜਿਸ ਤਰ੍ਹਾਂ ਲੱਗਦਾ ਹਫਤੇ ਦਾ ਮੇਲਾ, ਪੂਰਾ ਸਾਲ ਲੱਗਣਾ ਸੀ ਉਹ ਮੇਲਾ। ਪ੍ਰਗਤੀ ਮੈਦਾਨ ਵਾਂਗੂ ਰਾਤ ਦਿਨ ਇੱਥੇ ਵਪਾਰੀ ਆਉਣੇ ਸੀ, ਇੰਡਸਟਰੀਸਟ ਆਉਣੇ ਸੀ, ਕਿੰਨਾ ਟੂਰਿਜ਼ਮ ਆਉਣਾ ਸੀ, ਮਤਲਬ ਟ੍ਰੇਡ ਟੂਰਿਜ਼ਮ, ਸਪੋਰਟਸ ਟੂਰਿਜ਼ਮ। ਜੇ ਅਸੀਂ ਕ੍ਰਿਕਟ ਗਰਾਊਂਡ ਬਣ ਜਾਂਦੀ ਸਾਡੀ, ਅੱਜ ਤੱਕ ਬਣ ਜਾਣੀ ਸੀ ਸਾਰਾ ਕੁਝ, ਹਸਪੀਟਲ ਬਣ ਜਾਣੀ, ਮੈਡੀਕਲ ਟੂਰਿਜ਼ਮ, ਪੂਰੀ ਦੁਨੀਆ 'ਚੋਂ ਪੰਜਾਬੀ ਜਿਹੜਾ ਇੱਥੇ ਇਲਾਜ ਕਰਾਉਣ ਆਉਂਦਾ ਤੇ ਸਭ ਤੋਂ ਉਹਨਾਂ ਨੂੰ ਆਉਣਾ। ਅੰਮ੍ਰਿਤਸਰ ਗੁਰੂ ਦੀ ਨਗਰੀ ਹੈ, ਇੰਟਰਨੈਸ਼ਨਲ ਏਅਰਪੋਰਟ ਬਾਦਲ ਸਾਹਿਬ ਦਾ ਬਣਾਇਆ ਇੱਥੇ। ਅਸੀਂ ਗਾਂਹ ਵੀ ਵਾਅਦਾ ਕਰਦੇ ਹਾਂ ਕਿ ਬਿਕਰਮ ਮਜੀਠੀਆ, ਮੈਂ ਸੁਖਬੀਰ ਜੀ ਦਾ ਹੱਥ ਆ ਪਿੱਛੇ ਤੇ ਸਰਕਾਰ ਵੀ, ਅਸੀਂ ਰਲ ਕੇ ਇਸ ਗੁਰੂ ਦੀ ਨਗਰੀ ਨੂੰ ਵਰਤੋਂ ਤੋਂ ਵੱਧ ਵਾਲੀ ਡਿਵੈਲਪਮੈਂਟ ਕਰਾਂਗੇ। ਲੋਕਾਂ ਨੂੰ ਕੰਮ, ਕਾਰੋਬਾਰ, ਵਪਾਰ ਆਰ ਸਭ ਮਿਲੇ। ਵਾਘਾ ਖੁਲ੍ਹਾਉਣਾ ਸਾਡਾ ਮੋਟਿਵ ਆ। ਵਾਘਾ ਬਾਰਡਰ ਵਪਾਰ ਖੁੱਲੇ, ਉਹਦੇ ਵਾਸਤੇ ਲਾਵਾਂਗੇ। ਸੰਵਿਧਾਨਕ ਦੇ ਨਾਲ ਜੇ ਮੈਨ ਪਾਵਰ ਲਾਉਣੀ ਪਈ, ਉਹ ਵੀ ਲਾਵਾਂਗੇ, ਉਹ ਵੀ ਸਾਨੂੰ।
ਆਦਮੀ ਪਾਰਟੀ ਚਲ ਗਏ ਨੇ, ਅੱਜ ਵੱਡੇ ਇਲਜ਼ਾਮ ਲਗਾਏ ਨੇ, ਐਸਜੀਪੀਸੀ ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਅਫੀਮ ਖਾਂਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ। ਕੀ ਕਹਿਣਾ ਤੁਹਾਡਾ ਇਸ ਦੇ ਬਾਰੇ ਸਰ?
ਚਲੋ ਮੇਰਾ ਵੀਰ, ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਝੱਸ ਹੈ। ਦੇਖੋ, ਕੋਈ ਸਾਡੇ ਨਾਲ ਰਿਹਾ, ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ। ਜੋ ਸੱਚ ਕੀ ਆ, ਝੂਠ ਕੀ ਆ, ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ, ਸਭ ਸਾਹਮਣੇ ਆਉਣਾ। ਇਸ ਲਈ ਅੱਜ ਕੱਲ੍ਹ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ, ਇਹ ਇਲੈਕਸ਼ਨ ਸੀਜ਼ਨ, ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ, ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ, ਬੜਾ ਕੁਝ ਹੋ ਰਿਹਾ ਇੱਥੇ। ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ, ਉਹ ਪਾਰਟੀ ਛੱਡ ਗਏ, ਤਿੰਨ ਤਿੰਨ ਵਾਰੀ MP ਬਣੇ, ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ, ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲਿਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ।
ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ, ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ।
ਅੰਮ੍ਰਿਤਸਰ ਦੇ
ਦੇਖੋ, ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ। ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ, ਉਹ ਅਹੁਦੇਦਾਰ ਸਾਹਿਬਾਨ ਆਏ ਆ, ਕਈ ਸਾਡੇ ਨਹੀਂ ਫੋਨ ਕਰ ਸਕੇ, ਭਲਵਾਨ ਕੋਸ਼ਿਸ਼ ਕੀਤੀ ਮਗਰ ਰਹਿ ਗਈ ਸਾਡੇ ਤੋਂ। ਮਗਰ ਸਭ ਨੇ ਵਿਸ਼ਵਾਸ ਦਿਵਾਇਆ ਕਿ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਭਲੇ ਵਾਸਤੇ ਜਿੰਨੇ 4-5 ਕੈਂਡੀਡੇਟ ਖਲੋਤੇ, ਸਭ ਤੋਂ ਸਿੰਸੀਅਰ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਵਾਸਤੇ ਜਿਹਦਾ ਇੱਕ ਟਰੈਕ ਔਰ ਜੋ ਗਾਂਹ ਵੀ ਕਰ ਸਕਦੇ ਆ, ਉਹ ਜੋਸ਼ੀ ਸਾਹਿਬ ਨੇ। ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਇਸ ਤਰੀਕੇ ਦਾ ਇਹਦੀ ਡਿਵੈਲਪਮੈਂਟ ਦਾ ਨਾ ਹੋਵੇ, ਇਹ ਇਲਾਕੇ ਦੀ ਹੋਵੇ, ਇਸ ਇਲਾਕੇ ਦੀ ਆਵਾਜ਼ ਬੁਲੰਦ ਹੋਵੇ, ਇੱਥੋਂ ਦੀ ਇੰਡਸਟਰੀ, ਕਿਸਾਨ ਦੀ, ਮਜ਼ਦੂਰ ਦੀ, ਐਸਸੀ ਭਾਈਚਾਰੇ ਦੀ, ਬੈਕਵਰਡ ਭਾਈਚਾਰੇ ਦੀ, ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ, ਉਹਨਾਂ ਦੀ ਆਵਾਜ਼ ਬੁਲੰਦ ਹੋਵੇ। ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੇ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ।
ਬਾਕੀ ਉਮੀਦਵਾਰਾਂ ਨੂੰ ਬਾਰੇ ਕੀ ਕਹੋਗੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਾਂ ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ, ਉਹ ਅਮਰੀਕਾ ਤੋਂ ਆਇਆ, ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸੈਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ, ਦੇਖੋ ਬਾਹਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਂ ਕਾਮਯਾਬ ਹੁੰਨਾ ਤੇ 10 ਲੱਖ US dollar ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤਸਰ, 800 ਕਰੋੜ ਦਾ।
800 ਕਰੋੜ ਦਾ।
ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ 10 ਸਾਲਾਂ 'ਚ। ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿਤਾ ਕਿ ਮਾੜੀ ਰਹੀ ਹੈ, ਇਹੀ ਅਸੀਂ ਕਹਿ ਰਹੇ। ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋ ਗਏ, ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ, ਉਹਨਾਂ ਨੇ ਤਾਂ ਬਲਕਿ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਰਡਰ ਬੰਦ ਕਰ, ਵਾਹਗਾ ਬਾਰਡਰ ਬੰਦ ਕਰਤਾ, ਸਮੁੰਦਰੀ ਕੰਢ ਖੋਲ ਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ। ਜੇ ਉਹ ਬਾਰਡਰ ਚੱਲਦਾ, ਅੱਜ ਟੂਰਿਜ਼ਮ ਇੱਕ ਇੰਡਸਟਰੀ ਆ, ਟ੍ਰੇਡ ਦੂਜੀ ਇੰਡਸਟਰੀ ਹੋਣੀ ਸੀ। ਹਰ ਤਰੀਕੇ ਦਾ ਟ੍ਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ, ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ, ਤੱਟਾਂ ਤੋਂ ਹੋ ਰਿਹਾ। ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ by Adani Ambani, not from Wagah border. ਔਰ ਇਸ ਗੱਲ ਦਾ ਸਾਨੂੰ ਰੰਜ ਹੈ, ਦੁੱਖ ਹੈ, ਉਹਦੀ ਚਰਚਾ ਕੋਈ ਨਹੀਂ। ਬੰਦ ਕਿਹਨੇ ਕੀਤੇ? ਭਾਜਪਾ ਦੀ ਸਰਕਾਰ ਨੇ। ਕਿਸਾਨ ਕਿਹਨੇ ਠੋਕੇ? ਭਾਜਪਾ ਦੀ ਸਰਕਾਰ ਨੇ। ਅੰਨਦਾਤਾ ਨੂੰ ਦਿੱਲੀ ਕਿਹਨੇ ਨਹੀਂ ਜਾਣ ਦਿੱਤਾ? ਭਾਜਪਾ ਦੀ ਸਰਕਾਰ ਨੇ। ਖੇਤ ਮਜ਼ਦੂਰ ਦੇ ਤੁਸੀਂ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ।
ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10,000 ਕੋਈ ਨਹੀਂ ਕੀਤਾ, ਜੇ 2 ਲੱਖ ਕਰੋੜ ਟੋਟਲ ਜੇ ਖੇਤ ਮਜ਼ਦੂਰਾਂ ਤੇ ਕਿਸਾਨਾਂ, ਤੇ ਤੁਸੀਂ ਵੇਖ ਲਓ ਕਿੱਥੇ ਜਾਊਗੀ। 16 ਲੱਖ ਕਰੋੜ ਚੰਦ ਪੂੰਜੀਪਤੀਆਂ ਮਾਫ ਕਰਤਾ, ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ। ਸਵਾਮੀਨਾਥਨ ਕਮਿਸ਼ਨ ਜੀ ਨੂੰ, ਸਵਾਮੀਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ, ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ। ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ, ਜਿਹੜੀ ਉਹਨਾਂ ਦੀ ਰੈਕਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਹੋ? ਕੁਛ ਨਹੀਂ। ਸੇਮ ਵੇ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ, he is been rejected by his own chief minister. Rural development ਮਹਿਕਮਾ ਸੀ ਉਹਨਾਂ ਕੋਲ, ਉਹ ਸੀਐਮ ਨਹੀਂ ਖੋਲ, ਮਤਲਬ CM was not happy with his ਕਾਰਗੁਜ਼ਾਰੀ, ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ, ਮੈਨੂੰ ਪਤਾ। ਔਰ ਇਹ ਮੈਂ ਪੁੱਛਣਾ ਚਾਹੁੰਦਾ, ਕੱਲ ਸਿੱਧੂ ਮੂਸੇਵਾਲਾ, ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਸ਼ਹਿਰੀ ਵਾਸਤੇ, ਕਿੰਨਾ ਬੜਾ ਕਿ ਲਾਰੈਂਸ ਬਿਸ਼ਨੋਈ ਇੰਟਰਵਿਊਆਂ ਕਰੇ ਆਨਰੇਬਲ ਸੁਪਰੀਮ ਕੋਰਟ 'ਤੇ। ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ, ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ, ਕਿਸੇ ਨੇ ਰਿਟ ਪਾਈ ਕਿ ਇਹ ਖੋਲਤੀ ਜਾਵੇ, ਬੜੀ ਵੱਡੀ ਪ੍ਰੋਬਲਮ ਹੈ। ਇਹਨਾਂ ਨੇ ਹਾਈ ਨੇ ਆਰਡਰ ਕਰਤੇ ਕਿ ਖੋਲ੍ਹੋ। ਜਦੋਂ ਇਸ ਆਰਡਰ ਨੂੰ ਚੈਲੰਜ ਕੀਤਾ ਭਗਵੰਤ ਮਾਨ ਨੇ, ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ, ਆਰਪੀਜੀ ਦਾ ਅਟੈਕ ਹੋਇਆ, ਉਹ ਇਸੇ ਕਾਰਨਾਂ ਕਰਕੇ ਹੋਇਆ। ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ। ਮਤਲਬ ਕਿੱਡੀ ਵੱਡੀ ਨਲਾਇਕੀ! You are not capable of, ਤੁਸੀਂ ਆਪਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ, ਸੇਫਟੀ ਨਹੀਂ ਇੰਸ਼ੋਰ ਕਰ ਪਾ ਰਹੇ, ਆਮ ਨਾਗਰਿਕ ਦਾ ਕੀ ਹਾਲ ਹੋਣਾ, ਇਹ ਤੋਂ ਹੀ ਲਾ ਲਓ ਸਾਹਿਬ। ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ, ਹਾਂ ਔਜਲਾ ਸਾਹਿਬ 8 ਸਾਲ ਰਹੇ ਆ, 7-8 ਸਾਲ ਐਮਪੀ, ਇੱਕ ਕੰਮ ਦੱਸ ਦੇਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ, ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ। ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ, ਇਸ ਆਪਦੇ ਘਰ ਅੱਗੇ ਹੀ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ ਕਿਹੜੇ ਕੰਮ ਕੀਤੇ, ਜੋ ਕੰਮ ਹੋਏ ਆ
ਕਿਲੋਮੀਟਰਾਂ ਨੂੰ ਗੰਦਾ ਨਾਲਾ ਬੰਦ ਕੀਤਾ।
ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ, ਜਿਹੜਾ ਸਭ ਤੋਂ ਮੋਸਟ ਵਿਜ਼ਿਟਡ ਸਾਈਟ ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਉਸ ਕੈਬਨਿਟ ਦੇ ਹਿੱਸਾ ਸੀ ਜਦੋਂ ਇਹ ਸਾਰੇ ਕੰਮ ਹੋਏ ਆ। ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ।
ਮਜੀਠੀਆ ਸਾਹਿਬ, ਤੁਸੀਂ ਦੋਨੋਂ ਇਕੱਠੇ ਹੋ ਲੀਡਰ, ਤੁਹਾਡੇ ਤੇ ਇੱਕ ਬਹੁਤ ਵੱਡਾ ਇਲਜ਼ਾਮ ਕਿ ਤੁਸੀਂ ਅਨਿਲ ਜੋਸ਼ੀ ਨੂੰ ਨਹੀਂ ਚਾਹੁੰਦੇ, ਇਹਦੇ ਪਿੱਛੇ ਕੀ?
ਓਏ ਤੁਸੀਂ, ਮੈਂ ਗੱਲ ਮੈਂ ਫੇਰ ਤੁਹਾਨੂੰ ਦੱਸਾਂ, ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊਜ਼ 18 ਨੂੰ ਤਾਂ ਜ਼ਿਆਦਾ ਹੀ ਸਵਾਦ ਲੈਣ ਦੀ ਆਦਤ ਪਈ ਆ। ਕੁਛ ਸੀ ਪਤਾ ਨਹੀਂ ਕੀ ਸਤਿਕਾਰ ਕਰਦੇ ਸਨ ਨਾ ਹੀ। ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਚਰ ਇਹਦਾ ਵਿਡਰਾਅ ਕਰਦੇ, ਇਹ 'ਤੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ ਆਹਤ ਕੀਤੀਆਂ ਲੋਕਾਂ ਦੀਆਂ, ਔਰ ਇਹਨੂੰ ਪਾਰਟੀ ਚੋਂ ਕੱਢਦੇ। ਫਿਰ ਮੈਂ ਕਹਿੰਦਾ ਸੀ, ਸੋਚਦਾ ਕਿ ਇਹ ਸਿੰਸੀਅਰਟੀ ਹੈ, ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ? ਨੋ।
ਸਰ, ਇੱਕ ਪੈਰਾਸ਼ੂਟ ਲੀਡਰ ਨੇ ਬੀਜੇਪੀ ਦੇ, ਉਹ ਔਰ ਮੋਨੀ ਵੱਲੋਂ ਸਿੱਖਾਂ ਤੇ ਟਿੱਪਣੀ ਕਰਨਾ ਤੁਸੀਂ
ਛੋਟਾ ਕੇ ਸਿੱਖ ਧਰਮ ਨੂੰ ਈਸਾਈ ਧਰਮ ਦੇ ਸਾਹਮਣੇ।
ਸਿੱਖ ਧਰਮ ਨੂੰ
ਦੇਖੋ, ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਔਰ ਮੇਰਾ ਇਹ ਮੰਨਣਾ ਕਿ ਕੋਈ ਧਰਮ ਵੱਡਾ ਨਹੀਂ ਔਰ ਕੋਈ ਧਰਮ ਛੋਟਾ ਨਹੀਂ, ਹਰ ਇੱਕ ਲਈ ਉਹਦਾ ਧਰਮ ਪਿਆਰਾ। ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਭਾਸ਼ਣਾ ਵਰਤ ਰਹੇ ਨਾ, ਭਾਸ਼ਣ ਇਹ ਤਾਂ ਵਰਤ ਰਹੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ। ਇਹ ਸੰਵਿਧਾਨ 'ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ BJP ਜਿੱਤਦੀ ਹੈ, ਔਰ ਉਹਦੇ 'ਚ ਚਾਹੇ ਉਹ SC ਸਮਾਜ ਵਾਸਤੇ ਹੈ, ਬੈਕਵਰਡ ਵਾਸਤੇ ਹੈ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ। It is a sad thing. ਮੈਂ ਇਹਦੀ ਇਹ ਜੀ ਸ਼ਬਦਾਂ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਿਕਾਰ ਪਿਆਰ ਹੋਣਾ ਚਾਹੀਦਾ, ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ। ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸੁਮੱਤ ਬਖਸ਼ੀ ਆ ਸਰਬੱਤ ਦੇ ਭਲੇ ਦੀ, ਮਾਨਸ ਕੀ।
ਤੁਸੀਂ ਲਾਲਜੀਤ ਭੁੱਲਰ ਦਾ ਜ਼ਿਕਰ ਕਰ ਰਹੇ ਹੋ, ਖਡੂਰ ਸਾਹਿਬ ਦੀ ਫਾਈਟ ਨੂੰ ਕਿੱਦਾਂ ਦੇਖਦੇ ਹੋ? ਅੰਮ੍ਰਿਤਪਾਲ ਸਿੰਘ ਨੂੰ?
ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋਈ ਨਤੀਜੇ ਤੇ ਅਸਰ ਪਊਗਾ?
ਯਾਰ ਚਲੋ, ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ, ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ। ਮੈਂ ਅੱਜ ਵੀ ਕਿਸੇ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸ਼ਰਾਰਤਾਂ ਕਿਹੜੀਆਂ ਹੋ ਰਹੀਆਂ। ਬਹੁਤ ਵੱਡਾ ਇੱਥੇ ਬੜੀਆਂ ਸ਼ਰਾਰਤਾਂ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ, ਇੱਥੇ ਵੰਡੀਆਂ ਪਾਈ ਜਾਣ। ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ, ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ, ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲਾਅ ਐਂਡ ਆਰਡਰ, ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ, ਔਰ ਉਹਨਾਂ ਤੇ ਧਿਆਨ ਦੇਣਗੇ। ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ, ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ, ਅੱਜ ਉਹ ਸੰਵਿਧਾਨ 'ਤੇ ਵਿਸ਼ਵਾਸ ਕਰਨਗੇ ਤੇ ਠੀਕ ਗੱਲ ਹੈ ਜੀ। ਬਾਕੀ ਫੈਸਲਾ ਲੜ ਤਾਂ ਕੋਈ ਸਕਦਾ, ਜੀ ਸਦਕੇ ਲੜਨ। ਵਲਟੋਹਾ ਸਾਹਿਬ ਲੜ ਰਹੇ ਆ, ਉਹਨਾਂ ਤੇ ਵੀ NSA ਕਈ ਵਾਰੀ ਲੱਗੀ ਹੈ, 10 ਸਾਲ ਉਹਨਾਂ ਨੇ ਸਜ਼ਾ ਕੱਟੀ ਹੈ। 10 ਸਾਲ ਜਾਂ 1 ਸਾਲ ਨਹੀਂ ਨਾਟ ਕ੍ਰਾਈਟੇਰੀਆ। ਸ੍ਰੀ ਅੰਮ੍ਰਿਤਸਰ ਸਾਹਿਬ, ਖਡੂਰ ਸਾਹਿਬ ਕਿਵੇਂ ਭਾਈਚਾਰਾ ਬਣੀ ਰਵੇ, ਕਿਵੇਂ ਗਵੰਡ ਮੁਲਕ ਇਹਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ, ਪਾਕਿਸਤਾਨ ਇਹਦੇ ਚੋਂ ਕੋਈ ਜੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਮੇਨਟੇਨ ਕਰਦੇ ਉਹਨਾਂ ਨੂੰ ਸਮਾਂ ਦੇਣ।
ਜੀ ਸਾਹਿਬ, BJP ਦਾ ਨਾਅਰਾ ਹੈ 400 ਪਾਰ ਦਾ, ਉਧਰੋਂ ਪ੍ਰਤਾਪ ਬਾਜਵਾ ਹੋਰੀ ਕੱਲ੍ਹ ਆਏ, ਉਹਨਾਂ ਨੇ ਐਲਾਨ ਕੀਤਾ ਕਿ ਅਲਾਇੰਸ ਜਿਹੜਾ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਉਹ ਮੰਤਰੀ ਕਾਂਗਰਸ ਦਾ ਹੋਊਗਾ।
ਦੇਖੋ, ਸਭ ਤੋਂ ਪਹਿਲੀ ਗੱਲ ਹੈ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲੱਭਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰਟੀ ਦਾ ਕੈਂਡੀਡੇਟ ਲੱਭਦੇ। ਮੈਂ ਤਾਂ ਕਹਿੰਦਾ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਇਹ ਹੈ ਨਹੀਂ ਇੱਥੇ ਰੱਖਣ ਵਾਲੇ, ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ। ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ। ਇਸ ਲਈ ਇੰਡੀਆ ਅਲਾਇੰਸ, ਮੈਨੂੰ ਖੁਸ਼ੀ ਆ। ਭਗਵੰਤ ਮਾਨ ਦੀ ਕਮਾਲ ਦੀ ਗੱਲ ਹੈ, ਲੋਕਾਂ ਨੂੰ ਮੂੰਹ ਨੂੰ ਤਰੀਕਾ ਵੇਖ ਲਓ ਕਿ ਸਾਰੇ ਦੇਸ਼, ਹਰਿਆਣੇ 'ਚ ਵੋਟ ਮੰਗਣਗੇ ਕਾਂਗਰਸ ਲਈ, ਦਿੱਲੀ 'ਚ ਵੋਟ ਮੰਗਣਗੇ ਕਾਂਗਰਸ ਲਈ, ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ, ਰਾਜਸਥਾਨ, ਅਸਾਮ ਵੋਟ ਮੰਗਣਗੇ ਕਾਂਗਰਸ ਲਈ, ਮਗਰ ਪੰਜਾਬ 'ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ। ਤੁਸੀਂ ਮੰਨਦੇ ਹੋ ਗੱਲ ਕੀ ਹੋ ਸਕਦੀ? ਜਿਹੜਾ ਦੇਸ਼ 'ਚ ਕਾਂਗਰਸ ਦੀ ਸਹਿਮਤੀ, ਕਾਂਗਰਸ ਭਲਾਈ ਮੰਗ ਕਰ ਰਿਹਾ, ਉਹ ਆਪ 'ਚ ਨਹੀਂ ਕਰ ਰਿਹਾ। ਇਸ ਲਈ ਲੋਕ ਇਹ ਤੋਂ ਹੁਣ ਵੋਟ ਪਾਓ ਵੇ ਝਾੜੂ ਨੂੰ, ਨਿਕਲੂ ਪੰਜੇ ਨੂੰ, ਵੋਟ ਪਾਓ ਪੰਜੇ ਨੂੰ, ਨਿਕਲੂ ਝਾੜੂ ਨੂੰ। ਇਹ ਫਿਕਸਡ ਮੈਚ ਜਿਹੜਾ ਉਹ ਤੋਂ ਸੁਚੇਤ ਹੋ ਜਾਓ ਸਾਹਿਬ ਦੀ।